ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਹੋ ਸਕਦਾ ਤੁਸੀਂ ਸਾਰੀਆਂ ਭੈਣਾਂ ਠੀਕ ਠਾਕ ਹੋਵੋਗੀਆਂ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਤੰਦਰੁਸਤੀਆਂ ਦੇਵੇ। ਭੈਣ ਕਮੈਂਟ ਕਰਕੇ ਦੱਸਿਆ ਕਰੋ ਵੀ ਗੀਤਾਂ 'ਚ, ਬੋਲੀਆਂ 'ਚ ਜੋ ਵੀ ਗਲਤੀਆਂ ਭੈਣਾਂ ਹੀ ਦੱਸਦੀਆਂ ਹੁੰਦੀਆਂ, ਕਿ ਭੈਣਾਂ ਦੇ ਇਹ ਗਿੱਧੇ ਤਮਾਸ਼ੇ ਤੇ ਭੈਣਾਂ ਹੀ ਦੱਸਦੀਆਂ ਹੁੰਦੀਆਂ। ਅਤੇ ਮੇਰਾ ਮਨ ਅੱਗੇ ਵਧਾਓ, ਗੀਤਾਂ ਬੋਲੀਆਂ 'ਚ ਮੇਰਾ ਸਾਥ ਦਿਓ ਅਤੇ ਕਮੈਂਟ ਕਰਕੇ ਦੱਸਿਆ ਕਰੋ। ਬਹੁਤ ਪਿਆਰਾ ਲੋਕ ਗੀਤ। ਕਾਂਟੇ ਕਰਾ ਕੇ ਦੇ ਗਿਆ ਵੇ ਸਾਨੂੰ ਨੌਕਰਾ ਢੋਲਾ। ਕਿਵੇਂ ਪਾਵਾਂ, ਕੀਨੂੰ ਵਿਖਾਵਾਂ ਜੀ, ਦੱਸ ਨੌਕਰਾ ਢੋਲਾ। ਵੇ ਇੱਕ ਸੱਸ ਬਗਾਨੀ, ਦੂਜਾ ਦਿਓਰ ਮਸਤਾਨੀ, ਤੀਜਾ ਅੱਲ੍ਹੜ ਜਵਾਨੀ, ਚੌਥਾ ਹੱਡਾਂ ਨੂੰ ਚੋਰਾ। ਹਾਰ ਕਰਾ ਕੇ ਦੇ ਗਿਆ ਜੀ ਸਾਨੂੰ ਨੌਕਰਾ ਢੋਲਾ। ਕਿਵੇਂ ਪਾਵਾਂ, ਕੀਨੂੰ ਵਿਖਾਵਾਂ, ਇਹ ਦੱਸ ਨੌਕਰਾ ਢੋਲਾ। ਇੱਕ ਸੱਸ ਬਗਾਨੀ, ਦੂਜਾ ਦਿਓਰ ਮਸਤਾਨੀ, ਤੀਜੀ ਅੱਲ੍ਹੜ ਜਵਾਨੀ, ਚੌਥਾ ਹੱਡਾਂ ਨੂੰ ਚੋਰਾ। ਵਰੀ ਬਣਾ ਕੇ ਦੇ ਗਿਆ ਜੀ ਸਾਨੂੰ ਨੌਕਰਾ ਢੋਲਾ। ਕਿਵੇਂ ਕੀਹਨੂੰ ਵਿਖਾਵਾਂ ਜੀ ਸੱਸ ਨੌਕਰ ਢੋਲਾ। ਇੱਕ ਸੱਸ ਬੇਗਾਨੀ, ਦੂਜਾ ਦਿਓਰ ਮਸਤਾਨੀ, ਤੀਜੀ ਅੱਲ੍ਹੜ ਜਵਾਨੀ, ਚੌਥਾ ਹੱਡਾਂ ਨੂੰ ਚੋਰਾ।